ਸੂਬਾ ਸਰਹੰਦ ਦੇ ਕਚੈਰੀ ਵਿੱਚ ਜਦ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ लाडले ਪੇਸ਼ ਕੀਤੇ ਗਏ ਨਵਾਬ ਵਜੀਦ ਖਾਨ ਕਹਿੰਦਾ ਇਹ 마ਸੂਮ ਅਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿ ਇਹਦੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ ਬਹੁਤ ਛੋਟੇ ਇਹ ਮਾਸੂਮ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਦੇ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ ਦੀਵਾਨ ਸੁਚਾ ਨੰਦ ਵੀ ਸੀ ਕਾਜ਼ੀ ਵੀ ਸੀ ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ ਬੰਦੇ ਇੰਨਾ ਵੀ ਕਚੈਰੀ ਵਿੱਚ ਇੰਨਾ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ ਪਕੜ ਕੇ ਪੇਸ਼ ਕੀਤਾ ਗਿਆ ਨਵਾਬ ਕਹਿੰਦਾ ਹੈ ਮਾਸੂਮ ਇਸ ਮਾਸੂਮ ਨੇ ਬਹੁਤ ਛੋਟੇ ਹਨ ਦੀਵਾਨ ਸੁਚਾਨੰਦ ਖੜਾ ਕੇ ਕਹਿੰਦਾ ਹੈ ਮਾਸੂਮ ਨਹੀਂ ਇਸ ਫਰਜ਼ੰਦ ਹੈ ਮਾਸੂਮ ਇਹ ਮਾਸੂਮ ਨਹੀਂ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦੇਵਾਂ ਦੀਵਾਨ ਸੁਚਾਨੰਦ ਹੱਥ ਦੇ ਚਮਲਾ ਹੈ ਤਿਲਕ ਲਾਇਆ ਹੈ ਜਨੇਊ ਪਹਿਨੇ ਹੈ ਅੰਮ੍ਰਿਤ ਰਿਲੇ ਉੱਠਦਾ ਹੈ ਗੋਬਰ ਦਾ ਲੇਪਾ ਦੇਂਦਾ ਹੈ ਜ਼ਮੀਨ ਤੇ ਭਾਰਗਵਤ ਪੁਰਾਣ ਦਾ ਪਾਠ ਕਰਦਾ ਹੈ ਇਕਾਚੀ ਦਾ ਵਰਤ ਰੱਖਦਾ ਪੂਰਨਮਾਸ਼ੀ ਦਾ ਵਰਤ ਰੱਖਦਾ ਐਸਾ ਕਿਹੜਾ ਕਰਮकांड ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਕ ਕਈ ਕਈ ਮਾਸੂਮ ਨਹੀਂ ਇਸ ਤੇ ਮਾਸੂਮ ਨਹੀਂ ਨੇ ਨਵਾਬ ਨੂੰ ਤੇ ਧਾਰਮਕ ਨਹੀਂ ਮੰਨ ਸਕਦੇ ਲੇਕਿਨ ਕਹਿੰਦਾ ਇਹ ਤੇ ਮਾਸੂਮ ਨੇ اے ਧਾਰਮਿਕ اور ਧਰਮ ਕਰਮ ਕਾਂਡ ਧਰਮ ਧੰਦਾ ਨਵਾਬ ਵਜੀਦ ਖਾਨ ਕਹਿੰਦਾ ਹੈ ਤੇ ਮਨਮੁਸਤ ਸਰਬਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ ਇਹ ਕੁਫਰ ਹੈ ਇਹ ਗੁਨਾਹ ਹੈ ਅਜ਼ੀਮ ਹੈ ਖੁਦਾ ਮਾਫ ਨਹੀਂ ਕਰੇਗਾ ਔਰਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ ਇਸਲਾਮੀ ਸ਼ਰਾ ਹੁਣ ਕਾਜ਼ੀ ਖੜਾ ਹੋਇਆ ਉਹਦੇ ਹੱਥ ਵਿੱਚ ਤਸਬੀਹ ਹੈ ਪੰਮਕੱਦਾ ਪੱਕਾ ਮੁਨਾਜ਼ੀ ਹੈ ਬਕਰਦਾ ਰਮਜ਼ਾਨ ਦੇ ਮਹੀਨੇ ਅਸਤੇ ਰੋਜ਼ੇ ਰੱਖਦਾ ਕੀ ਕਰੇ ਇਸਲਾਮ ਹੀ ਸ਼ਰਾਏ ਜਿਸਦਾ ਪਾਬੰਦ ਨਹੀਂ ਹੈ ਕਹਿੰਦੇ ਨਵਾਬ ਸਾਹਿਬ ਖੂਨ ਡੋਲਣ ਦੀ ਲੋੜ ਹੀ ਨਹੀਂ ਹੈ ਤੁਹਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਲੈਂਦਾ ਹੈ ਹੱਥ ਦੇ ਤਸਵੀਹ ਹੈ ਪੰਜ ਵਕਤ ਦਾ ਪੱਕਾ ਨਿਵਾਜ਼ੀ ਹੈ ਉਹਰੀ ਇਸਲਾਮੀ ਸ਼ਰਧਾ ਪਾਵੰਦ ਹੈ ਇਹ ਸਤ ਦੇ ਬੱਚੇ ਨੇ ਇਹ دیਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਬਾਗਵਤ ਪੁਰਾਣ ਦਾ ਪਾਠ ਕਰਦਾ ਹੈ ਤਿਵਾਰਾਂ ਤੇ ਵਰਤ ਰੱਖਦਾ ਹੈ ਜ਼ਮਾਨ ਦੇ ਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ ਰੋਜ਼ ਮੱਥੇ ਤੇ ਤਿਲਕ ਲਾਂਦਾ ਹੈ ਜਨੇ ਹੋ ਪੈਨੇ ਇਹ ਕਹਿੰਦੇ ਇਹ ਫਰਜ਼ਨ ਦੇ ਮਾਰਸ ਮਾਰ ਪਰਸ਼ਨ ਦੇ ਸੱਪ ਨੂੰ ਕਹਿੰਦੇ ਨੇ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ ਸਤਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ महाराज उस वाणी च कहन ने चाहा शुद्ध के चौ बच्चे गांव कुष्टाचार के बाकी बमां दस्त पेचीदा मार के होया मेरे चार बच्चे मार देते गए पेचीदा सत मौजूद है पता नहीं कितने सपोलियानो जन्म देवेगा हैरान गई है चलो सुच्यानंद ने सत दे बच्चे के है तुसी कहन कहदे ਗੁਰੂ ਨੇ ਸਵੈਮੰਤ ਸਲੀਮ ਕਰ ਲਿਆ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਛਤਾ ਚਾਹ ਕੇ ਬਾਕੀ ਬਨਾਗਸ ਤੋਂ ਪੇਚੀਦਾ ਮਰ ਪੇਚੀਦਾ ਸੱਪ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ ਅਸੀਂ ਜ਼ਾਲਮ ਲਈ ਜ਼ਹਿਰਾ ਹੈਰਾਨੀ ਕੀ ਮਾਰ ਨੂੰ ਸੱਪ ਨੂੰ ਸੰਸਕ੍ਰਿਤ ਦੇ ਭਜੰਗ ਕਹਿ ਦੇਣਾ ਉਸ ਜ਼ਮਾਨੇ ਕਿਦਰ ਸਿੱਖ ਜਾ ਰਹੇ ਹੋਵੇ ਆ ਰਹੇ ਹੋਵੇ ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸੰਨ ਉਹ ਇਹ ਨਹੀਂ ਕਹਿੰਦੇ ਸੰਸਖ ਆ ਰਿਹਾ ਸਿਖ ਜਾ ਰਿਹਾ। ਬਿਮਾਰ ਨੇ ਆਮਦ, ਬਿਮਾਰ ਨੇ ਰਫਤ। ਇਹ ਸੱਪ ਜਾ ਰਿਹਾ, ਇਹ ਸੱਪ ਆ ਰਿਹਾ। ਇੰਜ ਕਹਿੰਦੇ ਸਭ। ਗੱਲ ਪਰ ਚਲਤ ਹੋ ਗਈ। ਇਹਦੇ ਸੱਪ ਨੇ। ਸਾਬ ਕਿਨਨ ਕੀ ਹੋਇਆ? ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ। ਸਿੱਧਾ ਸਤ ਮੌਜੂਦ ਹੈ ਚਹ ਸੁਧ ਕੇ ਚੋਂ ਬੱਚਦਾ ਕੁਸ਼ਤਾਚਾਰ ਕਿ ਬਾਕੀ ਬਮਾਨ ਦਾ ਸਤ ਪੇਚੀ ਦਾ ਮਾਰ ਛੇ ਮਰਦੇ ਕੇ ਅਖਵਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੋ ਨਹੀਂ ਚਾਰ ਚੰਗਾਰੀਆਂ ਬੁਝਾ ਕੇ ਸ਼ੌਲੇ ਭੜਕਾ ਦੇਣੇ ਨਵਾਬ ਵਜੀਦ ਖਾਨ ਇਹ ਅਕਲਮੰਦੀ ਦੀ ਗੱਲ ਨਹੀਂ ਇਹ ਕੋਈ ਦਾਣਿਸ਼ਮੰਦੀ ਨਹੀਂ ਹੈ ਇਹ ਕੋਈ ਸਿਆਣਪ ਨਹੀਂ ਹੈ ਸੱਪ ਨੂੰ ਸੰਸਕ੍ਰਿਤ ਦੇ ਜਬੰਗ ਕਹਿੰਦੇ ਨੇ ਜਦ ਸਤਗੁਰ ਨੇ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਸਤਗੁਰ ਸੱਚੇ ਪਾਤਸ਼ਾਹ ਬੁਜੰਗੀ ਨੂੰ ਨਾਮ ਬਖਸ਼ੋ ਬਾਹ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ ਬੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ ਨੇ ਬੁਜੰਗ ਸੱਪ ਪੁਜੰਗੀ ਸੱਪ ਦਾ ਬੱਚਾ ਇਹ ਗੱਲ ਪਰਚੰਤ ਹੋ ਗਈ ਜ਼ਾਲਮ ਲਈ ਦੁਸ਼ ਲਈ ਸੱਪ ਇੱਕ ਦੂਸਰਾ ਨਕਤਾ ਵੀ ਸਾਡੇ ਸਾਹਮਣੇ ਰੱਖਾ ਜਿਵੇਂ ਕਾਜ਼ੀ ਨੇ ਫੈਤਵਾ ਐਲਾਨ ਕੀਤਾ ਹੈ ਕਿ ਸੱਪ ਦੇ ਬੱਚੇ ਨੇ ਠੀਕ ਕਹਿ ਰਹੀ ਹੈ ਸੁਚਾਨਾਂ ਹੁੰਡੋਲਣ ਦੀ ਕੀ ਲੋੜ ਐ دیوار ਦੇ ਚਿੰਨ ਦਾ ਨਵਾਬ ਦਾ ਮੰਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਟ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕਿੰਡਗਾ ਨਹੀਂ ਆਦਾਨ ਆਰਾਮ ਆ ਰਿਹਾ ਵਾਕਾ ਉੱਠ ਕਰ ਗਿਆ ਨਿਕਲ ਗਿਆ ਉੱਠ ਕੇ ਚੜਾ ਗਿਆ ਮੁਸਲਮਾਨ ਇਕ ਕੋਈ ਪਾਣੀ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ ਪਾਣੀ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ ਕਦੇ ਕਦਾਈ ਪੜ ਲੈਂਦਾ ਸੀ ਜਮੇ ਦੇ ਨਿਵਾਜ਼ ਪੱਕੇ ਫੀ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ ਸ਼ਰਾ ਦਾ پابੰਦ ਨਹੀਂ ਸੀ ਇਹ ਸੋਨਾ ਬੰਦਿਆਂ ਨਾਲ ਨਹੀਂ ਸਹਿਮਤ ਖੜਾ ਹੋ ਗਿਆ ਕਹਿੰਦਾ ਗਲਤ ਹੈ ਇਹ ਮਾਸੂਮ ਨੇ ਛੋਟੇ ਨੇ ਇਹਨਾਂ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿੰਨ ਆਦਾ ਨਾ ਰਵਾਰੇ ਬੈਠੇ ਨਹੀਂ ਕਿਦਰੇ ਦਬਾਅ ਨਾ ਪਾਣ ਦਾ ਸਖਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨਗੀ ਗੱਲ ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਆਨੇ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਗ ਧੰੜਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿਤਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਇਨੇ ਉਸ ਤੋਂ ਦੁਗਣੇ ਹੋਇਨੇ ਧਰਮ ਕਰਕੇ ਕਹਿੰਦੇ ਨੇ ਵਿਟੰਡੇ ਦੇ ਨੇੜੇ ਔਰਲ ਵੇਵੇ ਦੇ ਚਾਰਪੰਹ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸਰਦਾਰ ਰਕਦੇ ਸਨ ਸ਼ੌਦਾਪ ਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗੀਰ ਤੱਕ ਜੋ ਲੈਣੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਬਲਕਿ ਜਿ ਬਿਠਾ ਐਸੇ ਮੁਸਲਮਾਨ ਸਨ ਜੋ ਕਹਿੰਦੇ ਸਨ ਸਾਡਾ ਵੀ ਰੇ ਵੱਡੀ ਅੱਲਾ ਹੈ ਦੋਰ ਕਿਉਂ ਜਾਵਾਂ ਜਿਸ ਦਿਨ ਭਗਵਨ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗਲਤੀ ਖਬਰ ਕਿਸ ਨੂੰ ਹੋਈ ਇਹ ਬੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪੇੜਦਾ ਹੈ ਚੇਲੇ ਆਣੇ ਸੇਵਾਦਾਰਾਂ ਨੇ ਇਹ ਆਖ ਦਿੱਤਾ ਖਾਦਮਾਂ ਨੇ ਫਕੀਰ ਸਾਈਂ ਨਾ ਮੇਲੋ ਕਿਹੜੇ ਪਾਸੇ ਨਮਾਜ਼ ਪੇੜਦੇ ਗੈਲਗਾ ਕੀ ਕਰਾ ਜਿਸ ਅੱਲਾ ਨੂੰ ਲੈਂਦੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾਂ ਇਹ ਪੈਦਲ ਯਾਤਰਾ ਤਿੰਨ ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰ ਲਈ ਬੀਖਣ ਸ਼ਾ ਮੁਸਲਮ ਫਕੀਰ ਨਵੀਖਾ ਗਨੀਖਾ ਮੁੰਡੇ ਤੇ ਚੁੱਕ ਕੇ ਲੈਂਦੇ ਖੈਰ ਲੰਕਾਵਾ ਨਾ ਇਹ ਅਹੰਕਾਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਛਰਦਾ ਰੱਖਦੇ ਕਹਿੰਨੇ ਕੇ ਮਹਾਰਾਜ ਅਸੀਂ ਸੁਨਾ ਕਰਾ ਦੇਈਏ ਚਾਹਦੇ ਆ ਸੁਲਾ ਹੋ ਜਾਏ ਸਤਿਗੁਰ ਕਹਿੰਨੇ ਕੇ ਸੁਲਾ ਸਾਡੇ ਰੌਮ ਰੌਮ ਦੇ ਚ ਵਸਦੀ ਏ ਠੀਕ ਹੈ ਕਰੋ ਐਨ ਕਹ ਰਿਹਾ ਕਿੰਨ ਨਾ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਾਇਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਆਰਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕਰ ਲਿਓ ਤਨਹਾ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਇਸ਼ਾਰਾ ਇਨ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੈਕ ਨੀਤੀ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਅਕੀਦਤ ਰੱਖਦੇ ਹਾਂ ਬਹਿਕਰ ਹੋਵੇਗਾ ਜਦ ਹਾਰ ਹੋ ਗਈ ਏ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਸਾਹਿਬ ਕਹਿੰਨ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਲਈ ਸੰਗ ਇੱਕ ਅਹੰਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਸਾਹਿਬ ਕੀ ਕਹਿੰਦੇ ਨੇ बला चारगे दरम्या आमदम तद बीरो तीरो तुफंग आमदम अहलकारों में लाचार हो के मजबूर होके चुकी मेरी खुशी नहीं है ये मेरी खुशी नहीं है मैं तो मजबूर हो गया लाचार हो गया हाथ जोड़ के कोई जालम अगर अपने कदम ना रोके ਤੋ ਹੱਥ ਤੋੜ ਕੇ ਉਸ ਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਾਂ ਹਲਾਣ ਚੁੰਕਾਰ ਜ਼ਹਾ ਮਾਹੀਲ ਤੇ ਦਰਗੁਜਸ ਹਲਾਲਸ ਤਬਰਦੰ ਬਸ਼ੰਸ਼ੀਰਦਸ ਇਹ ਧਨਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ ਲੇਕਿਨ ਅਹਿਲਕਾਰਾਂ ਨੇ ਇਹ ਆਖਿਆ ਮਹਾਰਾਜ ਹੈ ਕਿ ਤੁਹਾਡੇ ਕੋਲ ਕੁਝ ਵੀ ਨਹੀਂ ਕੁਝ ਵੀ ਨਹੀਂ ਇਤਿਹਾਸ ਬਰਸੰਗ ਤੇ ਕਵੀ ਸੰਤੋਖ ਸਿੰਘ ਜੀ ਕਹਿੰਨ ਤਿੰਨ ਦਿਨ ਦਾ ਅਨ ਪਾਣੀ ਵੀ ਨਹੀਂ ਗ੍ਰਹਿਣ ਕੀਤਾ ਸੀ ਜਦ ਇਹ ਅਹਲਕਾਰ ਮਿਲੇ ਨੇ ਤੰਦੇ ਕਪੜੇ ਪਾਟੇ ਸਨ ਔਰ ਪੈਦਲ ਯਾਤਰਾ ਕਰ ਰਹੇ ਸਨ ਨਾਲ ਸੰਗੀ ਸਾਥੀ ਕੋਈ ਨਹੀਂ ਸੀ ਉਸ ਹਾਲਤ ਵਿੱਚ ਇਹ ਅਹਲਕਾਰ ਕਹਿੰਦੇ ਜਦ ਕੁਝ ਵੀ ਨਹੀਂ ਹੈ ਤੇ ਸਚਾਈ ਨੂੰ ਕਬੂਲ ਕਰਨ ਦੇ ਚਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ ਬਾਰ ਬਾਰ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ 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 ਇੱਕ ਵਾਰ ਤੇ ਇਹ ਅਹੰਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈ ਡੇਰੀ ਹੋ ਗਏ ਸਾਰੇ ਸਿੰਘ ਅਸੀਨਾਂ ਦੇ ਮਾਰ ਦਿੱਤੇ ਕੋਈ ਸਿਪਾਹਸালার ਸੰਗੀ ਸਾਥੀ ਨਹੀਂ ਘੋੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤੋ ਐਲ ਕਰ ਕਹਿੰਦੇ ਨੇ ਕੀ ਹੈ ਤੇ ਅੰਨਲ ਸੁਣਨਾ ਸਾਹਿਬ ਕਹਿੰਦੇ ਨੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੈਂ ਕਬੂਲ ਕਰਦਾ ਮੇਰੇ ਕੁਲ ਕਿਲੇ ਨਹੀਂ ਨੇ ਨਹੀਂ ਰਹੇ ਫੌਜ ਵੀ ਨਹੀਂ ਰਹੀ ਸਿੰਘ ਵੀ ਨਹੀਂ ਰਹੇ शस्त्र भी नहीं रहे बस्तर भी नहीं रहे मेरे कोल धन भी नहीं रहा संपदा भी नहीं रही, कबूल कर दा, ना साजो ना बाजो ना फौजो ना फर्श खुदा बंद बख्शन शवर्श मेरे हृदय खुदा बैठा जिने तक खुदा बैठा है मैं हार नहीं मन सी खुदा भी हार हो जाएगी इतने रब भी हार हो जाएगी मैं नहीं मन स ਮੇਰਾ ਹਿਰਦਾ ਇਨਕੈਰੀ ਹੋ ਜਾਏ ਖੁਦਾ ਤੋਂ ਉਹ ਗਲੋਖਰੀ ਜਦ ਹਿਰਦੇ 'ਚ ਉਹ ਬੈਠੇ ਹਰ ਮਨ ਲਗਾਏ ਤੇ ਖੁਦਾ ਵੀ ਹਾਰੇ ਮੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਈਸ਼ਵਰ ਹੈ ਕਿ ਨਹੀਂ ਈਸ਼ਵਰ ਸਦੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ ਈਸ਼ਵਰ ਆਪਣੇ ਵਿਧਾਨ ਦੇ ਨਾਲ ਕੰਮ ਕਰਦਾ ਹੈ ਚਾਹ ਸ਼ੁੱਧ ਕੇ ਚੋਂ ਬੱਚੇਗਾ ਕੁਸ਼ਤਾ ਸ਼ਾਰ ਕੀ ਹੋਇਆ ਹੈ ਮੇਰੇ ਕੋਲ ਕੁਛ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਖੁਦਾ ਵੰਦ ਬਖਸ਼ੰ ਗਈ ਐ ਸ਼ਵਰਸ਼ ਇੱਕ ਐਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ ਮਹਾਰਾਜ ਅਸੀਂ ਚਾਹਨੇ ਆ ਕੁਛ ਸੋਲਾ ਦੀ ਧਾਰਾ ਨਿਕਲੇ ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜਿਸ ਡੰਗ ਦਾ ਸੋਚਦਾ ਹੈ ਟੁੱਟੇ ਨੂੰ ਸੰਸਕ੍ਰਿਤ ਦੇਜ ਕੈਨੈ ਨੇ ਭੋਗੀ ਜੁੜੇ ਨੂੰ ਕੈਨਨ ਜੋਗੀ ਜੋ ਰਬ ਨਾਲ ਜੁੜਿਆ ਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ ਦੋ ਕੌਮਾਂ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ ਜੋਗੀ ਜੋਗੀ ਦਾ ਅਰਥ ਹੈ ਜੁੜਿਆ ਹੋਇਆ ਜੋੜ ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ ਜੋਗ ਪੰਜਾਬੀ ਵਿੱਚ ਜੋੜ ਯੋਗ ਤੋੜਨੋ ਭਾਗ ਭਾਗ ਕਰਨਾ ਤਕਸੀਮ ਕਰਨਾ ਵੰਡਣਾ ਉਹਨੂੰ ਕਹਿੰਦੇ ਨੇ ਪੋਗੀ ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟਿਆ ਹੋਇਆ ਹੈ ਪਹਿਚਾਣ ਕੀ ਹੋਵੇਗੀ ਤੋੜੇਗਾ ਟੁੱਟੇਗਾ ਟੁੱਟੇ ਦੀ ਪਹਿਚਾਨ ਉਸ ਤੋਂ ਕੁਝ ਟੁੱਟ ਸਕਦਾ ਹੈ ਜੁੜ ਨਹੀਂ ਸਕਦਾ ਦੋ ਦਿਲ ਟੁੱਟਣਗੇ ਦੋ ਕੌਮਾਂ ਟੁੱਟਣਗੀਆਂ ਦੋ ਘਰ ਟੁੱਟਣਗੇ ਦੋ ਪਰਿਵਾਰ ਟੁੱਟਣਗੇ ਦੋ ਮਿੱਤਰ ਟੁੱਟਣਗੇ ਦੋ ਭਰਾ ਟੁੱਟਣਗੇ ਜੋਗੀ ਬਉਗੀ ਦਿਨਿੰਦਾ ਇਦਾਰ ਮਗਜਲਤ ਵਿੱਚ ਜੋਗੀ ਜੋੜਦਾ ਹੈ ਜੋੜਦਾ ਹੈ ਜੋੜਦਾ ਹੈ ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਪਰ ਗੁਰਵਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਵਿੱਚ ਅਰਜ਼ ਕਰ ਰਹੇ ਹਾਂ ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕਮਾਂ ਟੁੱਟਣਗੇ ਆਦੇਸ਼ ਟੁੱਟਣਗੇ ਬਰਾਦਰੀਆਂ ਟੁੱਟਣਗੀਆਂ ਘਰ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜਿਆ ਤੋੜਨਾ ਉਸ ਦਾ ਸਵਾਰ ਤੁਮ ਬਰਐ ਵਸਨ ਕਰਦਨ ਆਮਦੇ ਨਏ ਬਰਐ ਫਸਲ ਕਰਦਨ ਆਮਦੇ ਪ੍ਰਿਨਸਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਬਰਸ ਚੇਤੇ ਰਹੇ ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਵਿਆੜਾ ਹੁਸੈਨ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ پیغمبر ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕੱਢ ਦਿਓ ਤੋ ਸਿਵਾਏ ਮਨੁੱਖਤਾ ਦੇ ਚਮਨ ਦੇ ਚੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕੜ ਦੇ ਮਹਾਤਮਾ ਬੋਦਲ ਨੂੰ ਕੜ ਦੇ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚ ਕੜ ਦੇ ਗੁਰੂ ਨਾਨਕ ਨੂੰ ਪੈਗੰਬਰ ਮੁਹੰਮਦ ਸਾਹਿਬ ਨੇ ਇੱਕ ਪਾਸੇ ਕਰ ਦੋ ਇਤਿਹਾਸ ਦੇ ਚ ਇਹਨਾਂ ਨੂੰ ਕੜ ਦੋ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ ਕੁਝ ਵੀ ਨਹੀਂ ਕੁਝ ਵੀ ਨਹੀਂ ਇਤਿਹਾਸ ਦੇ ਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰਕੇ ਸੰਸਾਰ ਦਾ ਇਹ ਖੁਸ਼ਕਿਸਮਤ ਦਿਹਾੜਾ ਜਿਸ ਦਿਨ ਇਸਰਾਂ ਦੀ ਆਤਮਾ ਜ਼ਮੀਨ ਤੇ ਆਈ ਤੇ ਗੰਗਾ ਸਿੰਘ ਕਹਿੰਦੇ ਸਨ ਸੀਸਗੰਦ ਵਿੱਚ ਉਹਨਾਂ ਦੇ ਬੋਲੇ ਬੋਲਨੇ ਔਰ ਗਜ਼ਬ ਦੀ ਗੱਲ ਇਸ ਮਜ਼ਮੂਨ ਤੇ 8-10 ਦਿਨ ਉਹ ਬੋਲੇ ਪਰ ਮੈਂ ਉਹਨਾਂ ਦੇ ਨਾਲ ਚ ਮਾਰਡਲ ਟਾਊਨ ਸਿੰਘ ਸਭਾ ਕਥਾ ਕਰ ਰਿਹਾ ਸੀ ਔਰ ਮੇਰੀ ਛੋਟੀ ਉਮਰ ਸੀ ਮੈਂ ਕਥਾ ਛੋੜ ਦਿੱਤੀ ਮੈਂ ਕਿ ਨਹੀਂ ਮੈਂ ਇਸ ਮਜ਼ਮੂਨ ਨੂੰ ਸੁਣਨਾ जरखेज दिमाग है कोई रबी दिमाग है पता नहीं ये यह इस कितों आ रही है रोंद उसने कहा संसार देशिक बदकिस्मत दिहाड़ा भी है और उस उस दिहाड़े को बदकिस्मत समझ लो जिस दिन धर्म धंधा बन गया तो धंधे की सारी बेईमानी धर्म के चेगी धंधे का सारा स्वार्थ ਧਰਮ ਦੇਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਜਦ ਪ੍ਰਮਾਤਮਾ ਦਾ ਨਾਮ ਹੀ ਦੰਦਾ ਬਣ ਗਏ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਹੈ ਐਨਕਾਰ ਔਰੰਗਜ਼ੇਬ ਦਾ ਹੱਸ ਜੋੜ ਕੇ ਕਹਿੰਦਾ ਹੈ ਮਹਾਰਾਜ ਸੜੀ ਅਕੀਦਤ ਹੈ ਸੜੀ ਸ਼ਰਧਾ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਹੋ ਸੜਾ ਹਿਰਦਾ ਪਸੀ ਗਿਆ ਤੁਸੀਂ ਵੱਲੀ ਅੱਲਾ ਹੋ ਤੁਸੀਂ ਪੈਗੰਬਰ ਅਸੀਂ تسلیم ਕਰਦੇ ਹਾਂ तुसी इतनी सच्चाई के कबूल कर लो संत तो भी थोड़े बच्चे मार देते गए हैं पिता शहीद हो गए चलो इतनी गल कबूल कर लो असी इस आधार बना के भी गल खत्म कर दे रस्ता लब दे इतने सतगुर ने हूं कबूल किया जिस ढंग मैं थोड़े सामने रखा ਮਹਾਰਾਜ ਕਹਿੰਨੇ ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ ਕਾਸਨ ਤੇਲਾ ਜ਼ਰੀ ਸੋਨਾ ਸੰਗ ਪੱਥਰ ਸੰਗੇ ਬਦਗੋ ਅਗਰ ਬਦ ਕਲਾਮ ਬੰਦਾ ਜਿਹਦਾ ਦਿਲ ਪੱਥਰ ਹੈ ਜਿਹਦੇ ਬੋਲ ਪੱਥਰ ਨੇ ਜਿਹਦੇ ਬੋਲ ਚੋਟ ਕਰਦੇ ਨੇ ਤੋੜਦੇ ਨੇ ਦਿਲਾਂ ਤੋੜਦੇ ਨੇ ਬੋਲ ਹੀ ਪੱਥਰ ਨੇ ਗਦਵੀ ਕਿਦਰੇ ਦੁਫਾੜ ਹੁੰਦਾ ਬੋਲਾਂ ਕਰਕੇ ਹੁੰਦਾ ਹੈ ਬੋਲੀ ਪੱਥਰ ਲੈ ਦਿਲ ਹੀ ਪੱਥਰ ਹੈ ਸੰਗੇ ਬਦਗੋ ਗਰ ਅਗਨ ਕਾ ਸੈ ਜ਼ਰੀ ਸ਼ਿਕੰਦ ਬਦ ਕਲਾਮ ਬੰਦਾ ਸੰਗ ਦਿਨ ਬੰਦਾ ਅਗਰ ਭਾਰੀ ਭਰ ਕੰ ਪੱਥਰ ਚੁੱਕ ਕੇ ਸੋਨੇ ਦੇ ਕਾసే ਨੂੰ ਤੋੜੇ ਨਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ سونے ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮਹਾਰਾਜ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ ਦਸਲੇਮ ਕਰਦਾ ਸੰਗੇ ਬਦਗੋ ਘਰ ਅਗਰ ਕਸਾਇ ਜ਼ਰੀ ਸ਼ਿਕਮ ਕੀਮਤੇ ਸੰਗ ਨੇ ਫਜ਼ਾਇਦ ਬਜ਼ਰ ਕਮ ਨਾ ਛੋੜ ਲੇਕਿਨ ਇੱਕ ਗੱਲ ਐਨਕਾਰੋ ਯਾਦ ਕਰ ਲੋ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ। ਉਝੇ ਜਾਣ ਕੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ। ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ। ਲੇਕਿਨ ਇਤਨੇ निराले ਢੰਗ ਨਾਲ ਇਤਨੇ ਬਾ ਕਮਾਲ ਦੇ ਢੰਗ ਨਾਲ ਧੰਗ ਕਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਨ ਤੇ ਪਨ ਪਾਪ ਲਜਾਈ ਮੈਂ ਜੋ ਪ੍ਰਕਰਮ ਛੇੜਿਆ ਆ ਸੀ ਉਸ ਨੂੰ ਸਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਆ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਨ ਤੇ ਪਨ ਪਾਪ ਲਜਾਈ ਮਾਝ ਕੰਨਨ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਣੇ ਨੂੰ ਦਰ ਦੇਣ ਹੈ ਉਸ ਪਾਪੀ ਤੋਂ ਗੁਨਾਹ ਵੀ ਡਰ ਦੇਣ ਹੈ ਉਸ ਗੁਨਾਹਗਾਰ ਤੋਂ ਗੁਨਾਹ ਵੀ ਦਰ ਦੇਣ ਹੈ ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਣ ਆਉਂਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ ਕਿਸ ਪਾਪੀ ਤੋਂ ਜਿਹੜਾ ਤਾਪ ਕਰਦਾ ਹੈ ਧਰਮ ਦੇ ਨਾਮ ਤੇ ਰੱਬ ਦੇ ਨਾਮ ਤੇ पाप करे परमारथ के वस्ते वसि ते पुन पाप